ਜੀ ਮਾਨਯੋਗ ਐਸਐਸਪੀ ਸਾਹਿਬ ਗਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਉਹਦੇ ਵਿੱਚ ਸਾਨੂੰ ਕੱਲ ਮਿਲ ਕੇ ਇੱਕ ਹੈਗਾ ਹੀ ਅਜੀਤ ਤੁਮਸੀ ਪੁੱਤਰ ਬਰਕਤ ਤੁਮਸੀ ਪਿੰਡ ਲੰਗਾ ਹੁਣ ਜਿਹੜਾ ਕਿ ਮਾਡਲ ਟਾਊਨ ਇੱਥੇ ਧਾਰੀਵਾਲ ਦੇ ਵਿੱਚ ਰਹਿ ਰਿਹਾ ਤੇ ਗੁਪਤ ਸੂਚਨਾ ਮਿਲੀ ਹੀ ਪਈ ਇਹ ਨਸ਼ੇ ਦਾ ਤਾਂ ਦਾ ਕਰਦਾ ਤੇ ਜਿਹੜਾ ਇਹਨੂੰ ਕੱਲ ਸਾਡੇ ਠਾਣੇ ਦਾ ਸਰਬ ਏਐਸਆਈ ਨਰਮਲ ਸਿੰਘ ਨੇ ਨਾਕਬਰਾਨ ਜਿਹੜਾ ਭੜੇ ਪੁੱਛਣ ਦੀ ਤਲਾਸ਼ ਦੇ ਵਿੱਚ ਲਗਾਇਆ ਹੈਗਾ ਉਹਦੇ ਦੌਰਾਨ ਜਿਹੜਾ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਜਿਹੜੀ 6 ਗ੍ਰਾਮ ਹੈਰੋਨ ਮਿਲੀ ਕਰ ਲੈਂਦੇ ਆਂ ਭਈ ਇਹਦੇ ਖਿਲਾਫ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਨੇ ਬਟ ਜਿਹੜਾ ਹੁਣ ਇਹਦੇ ਕੋਲੋਂ 6 ਗ੍ਰਾਮ ਬਰਾਮਦ ਕਰਕੇ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 25 ਥਾਣਾ ਧਾਰੀয়াল ਦੇ ਵਿੱਚ ਜਿਹੜਾ ਉਹ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤਾ ਗਿਆ ਇਹਨੂੰ ਜਿਹੜਾ ਅਗਲੀ ਤਕਰੀਰ ਜਿਹੜੀ ਆ ਵੇਖਾਂਗੇ ਭਈ ਬੈਕਵਰਡ ਲਿੰਕ ਫਾਰਵਰਡ ਲਿੰਕ ਦੇ ਵਿੱਚ ਜਾਵਾਂਗੇ ਆਪਾਂ ਪੂਰਾ ਜਨਾਬ ਇਸ ਨੂੰ ਟੈਗ ਇਹ ਇਹ ਆਪਾਂ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਆ ਸੈਮੀਨਾਰ ਲਗਾ ਰਹੇ ਆ ਲੋਕਾਂ ਨੂੰ ਅਗਾਹ ਕਰ ਰਹੇ ਆ ਕਿ ਇਹ ਨਸ਼ਾ ਇੱਕ ਕੋੜ ਹੈ ਕੋੜ ਨੂੰ ਆਪਾਂ ਜੜ ਤੋਂ ਖਤਮ ਕਰਨਾ ਤੇ ਲੋਕਾਂ ਨੂੰ ਸਾਡੀ ਇਹ ਪੀਲ ਹੈ ਵੀ ਸਾਡਾ ਸਹਿਯੋਗ ਕਰਨ ਜੇ ਉਦੋਂ ਵੀ ਕੋਈ ਕੋਈ ਕਿਸੇ ਦੇ ਖਿਲਾਫ ਕੋਈ ਕੋਈ ਇਹੋ ਜਿਹਾ ਕੋਈ ਲੱਗਦਾ ਵੀ ਬੰਦਾ ਕੋਈ ਨਸ਼ੇ ਦਾ ਧੰਦਾ ਕਰ ਰਿਹਾ ਜਾਂ ਕੋਈ ਚੋਰੀ ਦਾ ਕੋਈ ਹੈਗਾ ਸਭ ਤਾਂ ਉਹ ਸਾਡੇ ਧਿਆਨ ਦੇ ਵਿੱਚ ਲਿਆਉਣ ਮਾਨਯੋਗ ਸ਼੍ਰੀ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਜੀ ਨੇ ਇੱਕ ਹੈਲਪ ਜਿਹੜੀ ਆ ਉਹ ਵੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਜੇ ਨਹੀਂ ਸੰਤੋਸ਼ ਰੱਖਦੇ ਉਹ ਨੰਬਰ ਤੇ ਵੀ ਕਾਲ ਕਰ ਸਕਦੇ ਨੇ ਤੇ ਜਿਹੜੀ ਤੁਰੰਤ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਅੰਮ੍ਰਿਤਸਰ ਲਿਆਂਦੀ ਜਾਏ